ਸਤਿ ਸ਼੍ਰੀ ਅਕਾਲ ਦੋਸਤੋ, L D D T V 'ਤੇ ਤੁਹਾਡਾ ਬਹੁਤ ਸਵਾਗਤ ਹੈ। ਮੇਰਾ ਨਾਮ Balraj Singh. ਦੋਸਤੋ, ਜੇਕਰ ਤੁਸੀਂ ਆਪਣੇ ਕੰਪਿਊਟਰ ਜਾਂ ਲੈਪਟਾਪ ਦੇ ਉੱਪਰ ਆਡੀਓ ਨੂੰ ਰਿਕਾਰਡ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਤੁਸੀਂ ਇਸ ਵੀਡੀਓ ਨੂੰ ਵੇਖਦੇ ਰਹਿਣਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤਾਂ ਕਿ ਤੁਸੀਂ ਪੂਰੀ ਦੀ ਪੂਰੀ ਜਾਣਕਾਰੀ ਪ੍ਰਾਪਤ ਕਰ ਸਕੋ। ਸੋ ਆਡੀਓ ਰਿਕਾਰਡ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਸਟਾਰਟ ਬਟਨ ਦੇ ਉੱਪਰ ਜਾਓਗੇ। ਉਸ ਤੋਂ ਬਾਅਦ ਤੁਸੀਂ audio recorder ਨੂੰ ਲੱਭ ਸਕਦੇ ਹੋ ਇਹਨਾਂ ਐਪਸ ਦੇ ਵਿੱਚ, ਜਾਂ ਤੁਸੀਂ ਸਿੱਧਾ ਸਰਚ ਕਰ ਸਕਦੇ ਹੋ audio recorder, ਕਿਉਂਕਿ ਇਹ ਪਹਿਲਾਂ ਹੀ ਕੰਪਿਊਟਰ ਵਿੱਚ ਇੰਸਟਾਲ ਹੁੰਦਾ ਹੈ। ਤੁਹਾਨੂੰ ਵੱਖਰੇ ਤੌਰ 'ਤੇ voice recorder ਜਾਂ audio recorder ਨੂੰ ਇੰਸਟਾਲ ਕਰਨ ਦੀ ਲੋੜ ਨਹੀਂ ਹੁੰਦੀ। ਸੋ ਇੱਥੇ ਤੁਹਾਨੂੰ ਇੰਟਰਨੈਟ ਦੀ ਕੋਈ ਲੋੜ ਨਹੀਂ ਹੈ, ਤੁਸੀਂ ਆਫਲਾਈਨ ਆਡੀਓ ਨੂੰ ਰਿਕਾਰਡ ਕਰ ਸਕਦੇ ਹੋ। ਓਪਨ ਬਟਨ ਉੱਪਰ ਕਲਿੱਕ ਕਰਕੇ ਤੁਸੀਂ audio recorder ਨੂੰ ਓਪਨ ਕਰ ਸਕਦੇ ਹੋ। ਤੁਹਾਡੇ ਤੁਹਾਡੇ ਕੋਲੋਂ ਤੁਹਾਡਾ ਕੰਪਿਊਟਰ ਇੱਕ ਪਰਮਿਸ਼ਨ ਮੰਗ ਸਕਦਾ ਹੈ ਕਿ ਤੁਸੀਂ ਇਸ ਐਪ ਨੂੰ ਮਾਈਕਰੋਫੋਨ ਅਸੈਸ ਕਰੋ। ਜੇਕਰ ਤੁਹਾਡੇ ਕੋਲੋਂ ਤੁਹਾਡਾ ਕੰਪਿਊਟਰ ਪਰਮਿਸ਼ਨ ਮੰਗਦਾ ਹੈ ਤਾਂ ਤੁਸੀਂ ਯੈਸ ਉੱਪਰ ਕਲਿੱਕ ਕਰਨਾ ਅਤੇ audio recorder ਨੂੰ ਮਾਈਕਰੋਫੋਨ ਅਸੈਸ ਹੋ ਜਾਵੇਗਾ। ਉਸ ਤੋਂ ਬਾਅਦ ਆਡੀਓ ਰਿਕਾਰਡ ਕਰਨ ਦੇ ਲਈ ਤੁਸੀਂ ਸ਼ਾਰਟਕਟ ਵਰਤ ਸਕਦੇ ਹੋ ਕੰਟਰੋਲ ਪਲੱਸ ਆਰ, ਜਾਂ ਤੁਸੀਂ ਆਪਣੇ ਮਾਊਸ ਦੇ ਨਾਲ ਇਸ ਬਾਕਸ ਦੇ ਉੱਪਰ ਕਲਿੱਕ ਕਰਕੇ ਆਡੀਓ ਰਿਕਾਰਡ ਕਰਨੀ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਆਪਣੀ ਆਡੀਓ ਨੂੰ ਪੌਜ਼ ਕਰਨਾ ਚਾਹੁੰਦੇ ਹੋ ਅਤੇ ਸੇਵ ਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਸ ਬਟਨ ਦੇ ਉੱਪਰ ਆ ਕੇ ਕਲਿੱਕ ਕਰ ਸਕਦੇ ਹੋ, ਆਡੀਓ ਪੌਜ਼ ਹੋ ਜਾਵੇਗੀ ਅਤੇ ਫਿਰ ਇਸੇ ਉੱਪਰ ਕਲਿੱਕ ਕਰਕੇ ਆਡੀਓ ਨੂੰ ਰਿਜ਼ਿਊਮ ਕਰ ਸਕਦੇ ਹੋ ਤਾਂ ਕਿ ਉਹ ਉੱਥੋਂ ਹੀ ਚੱਲ ਪਵੇ। ਉਸ ਤੋਂ ਬਾਅਦ ਜੇਕਰ ਆਡੀਓ ਨੂੰ ਬੰਦ ਕਰਨਾ ਹੈ ਤਾਂ ਉਸ ਗੋਲ ਬਟਨ ਦੇ ਉੱਪਰ ਜਾ ਕੇ ਤੁਸੀਂ ਆਡੀਓ ਨੂੰ ਸਟਾਪ ਕਰ ਸਕਦੇ ਹੋ। ਇਸ ਤਰ੍ਹਾਂ ਆਡੀਓ ਸੇਵ ਹੋ ਜਾਵੇਗੀ। ਇਸ ਤੋਂ ਬਾਅਦ ਤੁਸੀਂ ਇਸ ਆਡੀਓ ਦਾ ਨਾਮ ਵੀ ਬਦਲ ਸਕਦੇ ਹੋ ਇਸ ਬਟਨ ਉੱਪਰ ਆ ਕੇ ਅਤੇ ਇਸ ਦਾ ਨਾਮ ਰੀਨੇਮ ਕਰ ਸਕਦੇ ਹੋ। ਇਸ ਨੂੰ ਡਿਲੀਟ ਵੀ ਕਰ ਸਕਦੇ ਹੋ। ਜੇਕਰ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ ਤਾਂ ਡਿਲੀਟ ਵਾਲੇ ਬਟਨ ਦੇ ਉੱਪਰ ਆ ਕੇ। ਇਸ ਤੋਂ ਬਾਅਦ ਤੁਸੀਂ ਆਡੀਓ ਨੂੰ ਟ੍ਰਿਮ ਕਰ ਸਕਦੇ ਹੋ, ਤੁਸੀਂ ਕਿੰਨੀ ਆਡੀਓ ਰੱਖਣੀ ਹੈ, ਕਿੰਨੀ ਆਡੀਓ ਨਹੀਂ ਰੱਖਣੀ, ਅਤੇ ਇਸ ਸੇਵ ਬਟਨ ਦੇ ਉੱਪਰ ਕਰਕੇ ਤੁਸੀਂ ਇਸ ਨੂੰ ਟ੍ਰਿਮ ਕਰ ਸਕਦੇ ਹੋ। ਜੇਕਰ ਤੁਸੀਂ ਓਰੀਜਨਲ ਆਡੀਓ ਨੂੰ ਸੇਵ ਕਰਨਾ ਚਾਹੁੰਦੇ ਹੋ ਤਾਂ ਅਪਡੇਟ ਓਰੀਜਨਲ ਦੇ ਉੱਪਰ ਕਲਿੱਕ ਕਰੋ। ਜੇਕਰ ਇਸ ਟ੍ਰਿਮ ਕੀਤੀ ਹੋਈ ਆਡੀਓ ਦੀ ਕਾਪੀ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸੇਵ ਏ ਕਾਪੀ ਉੱਪਰ ਕਲਿੱਕ ਕਰ ਸਕਦੇ ਹੋ। ਸੋ ਆਪਾਂ ਇੱਥੇ ਓਰੀਜਨਲ 'ਤੇ ਕਰਾਂਗੇ ਤਾਂ ਕਿ ਓਰੀਜਨਲ ਟ੍ਰਿਮ ਹੋ ਜਾਵੇ। ਉਸ ਤੋਂ ਬਾਅਦ ਤੁਸੀਂ ਇਸ ਆਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਮੇਲ 'ਤੇ ਸ਼ੇਅਰ ਕਰ ਸਕਦੇ ਹੋ, ਵਨ ਨੋਟ 'ਤੇ ਸ਼ੇਅਰ ਕਰ ਸਕਦੇ ਹੋ, ਸਕਾਈਪ 'ਤੇ ਸ਼ੇਅਰ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਹੋਰ ਵੱਖਰੇ ਐਪਸ 'ਤੇ ਇਸ ਆਡੀਓ ਨੂੰ ਸ਼ੇਅਰ ਕਰ ਸਕਦੇ ਹੋ ਜਿਹੜੀ ਤੁਸੀਂ ਰਿਕਾਰਡ ਕੀਤੀ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਇਹਨਾਂ ਤਿੰਨ ਬਿੰਦੀਆਂ ਦੇ ਉੱਪਰ ਆਉਂਦੇ ਹੋ ਤਾਂ ਤੁਸੀਂ ਵੇਖ ਸਕਦੇ ਹੋ ਜਿਹੜੀ ਤੁਸੀਂ ਆਡੀਓ ਸ਼ੇਅਰ ਕੀਤੀ ਹੈ, ਸਭ ਤੋਂ ਪਹਿਲਾਂ ਆਉਂਦਾ ਹੈ ਓਪਨ ਫਾਈਲ ਲੋਕੇਸ਼ਨ, ਉਹ ਕਿੱਥੇ ਸੇਵ ਹੋਈ ਹੈ ਤੁਸੀਂ ਇੱਥੋਂ ਵੇਖ ਸਕਦੇ ਹੋ। ਤਾਂ ਤੁਸੀਂ ਵੇਖ ਸਕਦੇ ਹੋ ਇਹ ਆਡੀਓ ਤੁਹਾਡੇ ਡਾਕੂਮੈਂਟ ਦੇ ਵਿੱਚ ਪਈ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਉਮੀਦ ਹੈ ਤੁਸੀਂ ਸਿੱਖ ਲਿਆ ਹੋਵੇਗਾ ਕਿ ਤੁਸੀਂ ਆਪਣੇ ਕੰਪਿਊਟਰ ਜਾਂ ਲੈਪਟਾਪ ਦੇ ਉੱਪਰ ਕਿਵੇਂ ਆਡੀਓ ਨੂੰ ਰਿਕਾਰਡ ਕਰ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੇਖਦੇ ਰਹਿਣਾ L D D T V ਨੂੰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਹੀ ਧੰਨਵਾਦ।